2 ਦਿਨ ਪਹਿਲਾਂ ਬੱਚਿਆਂ ਨਾਲ ਨਹਿਰ ਵਿੱਚ ਨਹਾਉਣ ਗਿਆ ਬੱਚਾ ਡੁੱਬਣ ਨਾਲ ਹੋਈ ਮੌਤ। ਬੱਚੇ ਦੀ ਲਾਸ਼ ਅੱਜ ਨਹਿਰ ਵਿੱਚੋਂ ਮਿਲੀ, ਪਰਿਵਾਰ ਵਿੱਚ ਸੋਗ। 2 ਦਿਨ ਪਹਿਲਾਂ ਪਿੰਡ ਭਰੋਵਾਲ ਥਾਣਾ ਗੋਇੰਦਵਾਲ ਸਾਹਿਬ ਦਾ ਗੁਰਮਾਨਦੀਪ ਸਿੰਘ ਪੁੱਤਰ ਦਲਬੀਰ ਸਿੰਘ, ਉਮਰ ਤਕਰੀਬਨ 12 ਕੁ ਸਾਲ, ਜੋ ਕਿ ਬੱਚਿਆਂ ਨਾਲ ਨਹਿਰ ਵਿੱਚ ਨਹਾਉਣ ਗਿਆ ਸੀ ਅਤੇ ਇਹ ਬੱਚਾ ਨਹਿਰ ਵਿੱਚ ਡੁੱਬ ਗਿਆ ਸੀ। ਡੁੱਬਣ ਨਾਲ ਬੱਚੇ ਦੀ ਮੌਤ ਹੋ ਗਈ। ਬੱਚੇ ਦੀ ਲਾਸ਼ ਅੱਜ ਨਹਿਰ ਵਿੱਚੋਂ ਮਿਲੀ। ਪਰਿਵਾਰ ਵਿੱਚ ਸੋਗ ਦੇਖਣ ਨੂੰ ਮਿਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਬੱਚੇ ਦੇ ਪਿਤਾ ਦੀ ਮੌਤ ਪਹਿਲਾਂ ਹੋ ਚੁੱਕੀ ਹੈ ਅਤੇ ਪਰਿਵਾਰ ਵਿੱਚ ਉਸ ਦੀ ਮਾਂ ਅਤੇ ਦੋ ਭੈਣਾਂ ਹਨ, ਜਿਨ੍ਹਾਂ ਵਿੱਚੋਂ ਇਹ ਛੋਟਾ ਸੀ ਅਤੇ ਪਰਿਵਾਰ ਦਾ ਸਹਾਰਾ ਸੀ। ਮੌਕੇ ਤੇ ਪੁੱਜੇ ਜਾਂਚ ਅਧਿਕਾਰੀ ਕਿਰਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਪਿਛਲੇ 2 ਦਿਨਾਂ ਤੋਂ ਹੀ ਲੜਕੇ ਦੀ ਭਾਲ ਕੀਤੀ ਜਾ ਰਹੀ ਸੀ। ਅੱਜ ਪਿੰਡ ਨੱਥੂ ਕੇ ਬੁਰਜ ਰਾਏ ਤੋਂ ਇਸ ਦੀ ਲਾਸ਼ ਮਿਲ ਗਈ, ਜਿਸ ਸੰਬੰਧੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਹਾਂ ਵੀਰ ਜੀ, ਆਪਣਾ ਤੇ ਕੀ ਲੱਗਦਾ ਬੱਚਾ ਤੁਹਾਡਾ ਜਿਹੜਾ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ ਤੇ ਮੇਰਾ ਭਾਂਜਾ ਸੀ ਜਿਹੜਾ ਪੂਰਾ ਹੋਇਆ ਮੁੰਡਾ। ਇਹ ਪਰਸੋਂ 19 ਤਰੀਕ ਨੂੰ ਕਿਤੇ ਮੁੰਡਿਆਂ ਦੇ ਨਾਲ ਹੀ ਬਾਹਰ ਗਿਆ, ਅਸੀਂ ਤੇ ਕਿਹਾ ਖੇਡਣ ਗਿਆ ਜੀ, ਪਰ ਅੱਜ ਬੋਡੀ ਮਿਲੀ ਉਹਦੀ ਨਹਿਰ ਚੋਂ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਬੇਟੇ ਦੇ?
ਪਰਿਵਾਰ 'ਚ ਮਾਤਾ ਹੈ ਜੀ, ਦੋ ਭੈਣਾਂ ਵਾ, ਡੈਡੀ ਪਹਿਲਾਂ ਪੂਰੇ ਹੋ ਗਏ ਆ। ਹੋਰ ਕੋਈ ਪਰਿਵਾਰ ਦਾ ਸਹਾਰਾ ਨਹੀਂ, ਬਸ ਇਹਦੇ ਆਸਰੇ ਮਾਂ ਵੀ ਦਿਨ ਕੱਟਣ ਡਈ ਸੀ।
ਇਹ ਬੱਚਾ ਭੈਣਾਂ ਤੋਂ ਛੋਟਾ ਕਿ ਜਾਂ?
ਛੋਟਾ। ਛੋਟਾ ਜੀ, ਦੋਨਾਂ ਭੈਣਾਂ ਤੋਂ ਛੋਟਾ।
ਦੋਨਾਂ ਭੈਣਾਂ ਤੋਂ ਛੋਟਾ ਹੈ।
ਹਾਂਜੀ।
ਹੁਣ ਪਰਿਵਾਰ ਮਤਲਬ ਕਿ ਕੀ ਮੰਗ ਕਰਦਾ ਪ੍ਰਸ਼ਾਸਨ ਕੋਲ ਜਾਂ ਸਰਕਾਰ ਤੋਂ?
ਪਰਿਵਾਰ ਤੇ ਜਿਹੜੀ ਕਾਨੂੰਨੀ ਕਾਰਵਾਈ ਜੋ ਵੀ ਉਚਿਤ ਆ, ਉਹ ਹੋਣੀ ਚਾਹੀਦੀ ਹੈ ਜੀ, ਜਿਹਦੇ ਨਾਲ ਸਪਸ਼ਟ ਹੋ ਸਕੇ ਕਿ ਮੌਤ ਦਾ ਕਾਰਨ, ਅਸਲ ਕਾਰਨ ਕੀ ਸੀਗਾ।
ਇਹਦੀ ਕੋਈ ਜਾਣਕਾਰੀ ਹੈਗੀ ਬੱਚਾ ਜਿਹੜਾ ਲਾਪਤਾ ਵੀ ਡੁੱਬਿਆ ਹੀ ਵਾਕਿਆ ਕਿ ਜਾਂ ਕੋਈ ਹੋਰ ਵੀ?
ਨਹੀਂ ਜੀ, ਘਰੋਂ ਤੇ ਖੇਡਣ ਹੀ ਗਿਆ ਸੀਗਾ ਤੇ ਮਤਲਬ ਜਿਸ ਤਰੀਕੇ ਲੱਭਦੇ ਰਹੇ, ਉਸ ਤਰ੍ਹਾਂ ਲੱਗਦਾ ਤਾਂ ਨਹੀਂ ਵੀ ਇਦਾਂ ਕੋਈ ਡੁੱਬਿਆ ਹੋਊਗਾ, ਪਰ ਉਹ ਬੱਚੇ ਦੇ ਕਹਿਣ ਤੇ ਹੀ ਆ ਕਿ ਅਸੀਂ ਨਹਾਉਣ ਗਏ ਹਾਂ। ਹਾਂਜੀ।
ਤੇ ਹੁਣ ਤੁਹਾਨੂੰ ਮਤਲਬ ਕਿ ਪੂਰਾ ਯਕੀਨ ਹੈ ਵੀ ਬੱਚਾ ਡੁੱਬਿਆ ਹੀ ਹੈ?
ਹਾਂਜੀ, ਹਾਂਜੀ।
ਡੈੱਡ ਬਾਡੀ ਮਿਲੀ ਹੈ ਨਹਿਰ ਦੇ ਵਿੱਚ, ਇੱਕ ਬੱਚਾ ਜਿਹੜਾ ਲਾਪਤਾ ਸੀਗਾ 2-3 ਦਿਨ ਤੋਂ। ਕੀ ਇਹ ਮਾਮਲਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਹੜੀ ਜਗ੍ਹਾ ਤੋਂ ਮਿਲੀ ਹੈ?
ਇਹ ਮਾਮਲਾ ਜੀ ਪਿੰਡ ਭਰੋਵਾਲ ਦਾ, ਬੱਚਾ 12 ਸਾਲ ਦਾ, ਦੋ ਬੱਚੇ ਨਹਿਰ ਤੇ ਨਹਾਉਣ ਆਏ ਸੀ ਰਜਬਾਹਾ ਪੱਟੀ 'ਚ ਪਿੰਡ ਭਰੋਵਾਲ, ਤੇ ਇੱਕ ਬੱਚਾ ਡੁੱਬ ਗਿਆ। ਤੇ ਅਸੀਂ 2-3 ਦਿਨ ਤੋਂ, ਛੋਟਾ ਬੱਚਾ ਜਿਹੜਾ ਸੀ ਉਹ ਡਰ ਗਿਆ ਵੀ ਕਿਤੇ ਮੇਰਾ ਨਾਂ ਨਾ ਲੱਗ ਜੇ, ਤੇ ਉਹਨੇ ਦੱਸਿਆ ਨਹੀਂ ਕਿਸੇ ਨੂੰ ਜੀ। ਅਸੀਂ ਫਿਰ ਇਲਾਕੇ ਇਲਾਕੇ ਸਾਰੀਆਂ ਨਹਿਰਾਂ ਸ਼ੱਕ ਦੀ ਬਿਨਾ ਤੇ ਫੋਲਦੇ ਰਹੇ ਜੀ। ਫਤਿਹਾਬਾਦ ਵਾਲੀ ਨਹਿਰ ਸਾਰੀ ਰਾਤ, 2-3 ਦਿਨ ਹੋ ਗਿਆ। ਪਿੰਡ ਵਾਰਸਾਂ ਨੇ, ਪਿੰਡ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਆ ਤੇ ਲੋਕਲ ਪੁਲਿਸ, ਸਾਡੇ ਐਸਐਚਓ ਸਾਹਿਬ, ਸਾਹਿਬ ਬਲਰਾਜ ਸਿੰਘ ਜੀ ਐਸਆਈ, ਐਸਐਚਓ ਗੋਇੰਦਵਾਲ ਸਾਹਿਬ, ਮੈਂ ਕਿਰਪਾਲ ਸਿੰਘ ਏਐਸਆਈ, ਚੌਂਕੀ ਇੰਚਾਰਜ ਫਤਿਹਾਬਾਦ, ਬੜੀ ਮੁਸ਼ੱਕਤ ਕਰਕੇ ਬੱਚੇ ਦੀ ਬੋਡੀ ਅੱਜ ਮਿਲੀ ਹੈ ਜੀ।
ਪਰਿਵਾਰ ਤੋਂ ਲੈ ਕੇ ਪਿੰਡਾਂ 'ਚ ਰਾਤ ਵੀ ਸਰਚ ਕਰਦੇ ਰਹੇ ਜੀ, ਫਿਰ ਲੋਕਾਂ ਤੱਕ ਰਾਤੀ ਸਰਚ ਕੀਤੀ ਸੀ ਤੇ ਸੀਨੀਅਰ ਅਫਸਰ ਦੀ ਨੋਟਿਸ ਲਿਆਂਦਾ ਸੀ ਤੇ ਅਫਸਰਾਂ ਨੇ ਕਿਹਾ ਵੀ ਬੱਚਾ ਲੱਭ ਕੇ ਵਾਰਸਾਂ ਨੂੰ ਹਵਾਲੇ ਕਰੋ। ਅੱਜ ਉਹਦੀ ਡੈੱਡ ਬੋਡੀ ਮਿਲੀ ਆ, ਬੜਾ ਦੁੱਖ ਹੋਇਆ ਹੈ। ਬੱਚੇ ਦਾ ਨਾਂ ਆ ਗੁਰਮਾਨਦੀਪ ਸਿੰਘ, ਪੁੱਤਰ ਦਲਵੀਰ ਸਿੰਘ, ਪਾਪਾ ਦੀ ਡੈਥ ਹੋ ਗਈ ਆ, ਪਿੰਡ ਭਰੋਵਾਲ, ਤੇ ਦੋ ਇਹਦੀਆਂ ਭੈਣਾਂ ਆ ਜੀ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਬੱਚੇ ਦੀ 12 ਸਾਲ ਉਮਰ ਹੈ ਜੀ, 6ਵੀਂ ਚ ਪੜ੍ਹਦਾ ਹੈ।
ਹੁਣ ਕੀ ਕਾਰਵਾਈ ਅਮਲ ਚ ਹੁੰਦੀ ਹੈ?
ਇਹਦੇ ਮੰਮੀ ਦੇ ਬਿਆਨ ਲਿਖ ਕੇ ਜੀ, ਮਨਵਿੰਦਰ ਕੌਰ ਇਹਦੇ ਮੰਮੀ ਦਾ ਨਾਂ ਆ, ਉਹਨਾਂ ਦੇ ਬਿਆਨ ਲਿਖ ਕੇ ਬੋਡੀ ਕਬਜ਼ੇ 'ਚ ਲੈ ਲਈ ਆ। ਅਗਲੀ ਕਾਨੂੰਨੀ ਕਾਰਵਾਈ ਜਾਰੀ ਹੈ ਜੀ। ਅਕੋਰਡਿੰਗ ਟੂ ਲਾ ਜੋ ਕਾਰਵਾਈ ਬਣਦੀ ਕਰਾਂਗੇ ਜੀ।